इसी सिलसिले में मेरे ध्यान में एक केस आया कि मेरी सरकार का, पंजाब सरकार का कैबिनेट मंत्री अपने डिपार्टमेंट में टेंडर और बाकी खरीद फरोख्त में से 1% कमीशन मांग रहा था। तो मैंने उसको गंभीरता से लिया।
गंभीरता से लिया, ਨੋਟ ਕਰ ਲਿਓ।
ये मामला सिर्फ मेरे पास ही है, मीडिया के पास इसकी कोई जानकारी नहीं है।
ਇਹ ਵੀ ਨੋਟ ਕਰ ਲਿਓ ਵੀ ਮਾਮਲਾ ਮੇਰੇ ਕੋਲ ਆ, ਮੀਡੀਆ ਕੋਲ ਨਹੀਂ ਹੈਗਾ।
और मैं एक्शन लेने जा रहा हूं।
ਐਕਸ਼ਨ ਵੀ ਨੋਟ ਕਰ ਲਿਓ, ਅੱਗੇ ਜਾ ਕੇ ਕੰਮ ਆਊ।
उस मंत्री का नाम है डॉक्टर विजय सिंगला, जो कि सेहत मंत्री पंजाब में कैबिनेट में थे।
ਅੱਗੋਂ ਭਗਵੰਤ ਮਾਨ ਦੇ ਦਿੱਲੀ ਵਾਲੇ ਬੌਸ ਕੇਜਰੀਵਾਲ ਸਾਹਿਬ, ਉਹ ਵੀ ਇਸੇ ਮਸਲੇ ਤੇ ਇੱਕ ਸਪੀਚ ਦੇ ਰਹੇ ਆ, ਸੁਣਦੇ ਹਾਂ।
आज पंजाब के मुख्यमंत्री सरदार भगवंत मान जी ने अपने हेल्थ मिनिस्टर को बर्खास्त कर दिया। उसके खिलाफ केस दर्ज करके उन्हें गिरफ्तार किया जा रहा है। किसी को इस भ्रष्टाचार का पता नहीं था, ना मीडिया को पता था, ना विपक्ष को पता था, किसी को नहीं पता था।
ਸੇਮ ਬੋਲੀ ਬੋਲ ਰਿਹਾ ਕਿ ਨਹੀਂ? ਵੀ ਕਿਸੇ ਨੂੰ ਨਹੀਂ ਪਤਾ ਸੀਗਾ, ਨਾ ਮੀਡੀਆ ਨੂੰ, ਨਾ ਵਿਪਕਸ਼ ਨੂੰ, ਸਿਰਫ ਭਗਵੰਤ ਮਾਨ ਨੂੰ ਹੀ ਪਤਾ ਸੀਗਾ। ਉਹੀ ਬੋਲੀ ਭਗਵੰਤ ਮਾਨ ਬੋਲਿਆ ਸੀ।
मान साहब चाहते तो मंत्री से सेटिंग करके अपने लिए एक हिस्सा मांग सकते थे। अब तक तो ऐसे ही होता था। मान साहब चाहते मामले को दबा सकते थे, उन्होंने ऐसा नहीं किया।
ਮਾਮਲਾ ਵੈਸੇ ਹੁਣ ਵੀ ਦਬਿਆ ਹੀ ਹੋਇਆ ਆ। ਮੈਂ ਤੁਹਾਨੂੰ ਇਹਦੇ ਅੱਗੇ ਦੱਸਦਾ ਹੈਗਾ ਆ ਡਿਵੈਲਪਮੈਂਟ ਕੀ ਹੁੰਦੀ ਆ। ਵੀਡੀਓ ਪੌਜ਼ ਕਰਕੇ ਤੁਸੀਂ ਥੱਲੇ ਪੜ੍ਹ ਸਕਦੇ ਹੋ। ਅਕਤੂਬਰ 2023 ਦੇ ਵਿੱਚ ਭਗਵੰਤ ਮਾਨ ਜਾਂਦਾ ਹੈਗਾ ਮਾਨਸੇ ਜ਼ਿਲ੍ਹੇ ਦੇ ਵਿੱਚ ਕੋਟਲੀ ਕਲਾਂ ਨਾਂ ਦਾ ਪਿੰਡ ਆ, ਜਿੱਥੇ ਜਿਹੜਾ ਅੰਮ੍ਰਿਤਪਾਲ ਸਿੰਘ ਨਾਂ ਦਾ ਇੱਕ ਜਵਾਨ ਮੁੰਡਾ ਸੀ, ਅਗਨੀਵੀਰ ਜਿਹੜੀ ਮੋਦੀ ਦੀ ਸਕੀਮ ਆ ਨਵੀਂ, ਉਹਦੇ ਸਕੀਮ 'ਚੋਂ ਭਰਤੀ ਹੋਇਆ ਸੀ ਤੇ ਉਹ ਕਹਿੰਦੇ ਪਹਿਲਾ ਸ਼ਹੀਦ ਸੀਗਾ ਇਸ ਸਕੀਮ ਦੇ ਰਾਹੀਂ ਜਿਹੜੀ ਵੀ ਭਰਤੀ ਹੋਈ ਸੀ ਕਿਸੇ ਜਵਾਨ ਦੀ। ਤੇ ਉੱਥੇ ਉਹਦੇ ਪਰਿਵਾਰ ਦੇ ਨਾਲ ਭਗਵੰਤ ਮਾਨ ਅਫਸੋਸ ਕਰਨ ਜਾਂਦਾ ਆ ਤੇ ਭਗਵੰਤ ਮਾਨ ਦੇ ਪਿੱਛੇ ਸਿੰਗਲਾ ਸਾਹਿਬ ਉਹੀ ਬੈਠੇ ਨੇ ਜਿਹੜੇ ਭ੍ਰਿਸ਼ਟ ਮੰਤਰੀ ਇਹਨਾਂ ਨੇ ਬਰਖਾਸਤ ਕੀਤੇ ਸੀ। ਥੋੜ੍ਹੀ ਜਿਹੀ ਵੀਡੀਓ ਦੇਖੀਏ ਆਪਾਂ। ਅੱਜ ਜਿੱਥੇ ਕਰਸਰ ਘੁੰਮ ਰਿਹਾ ਹੈ ਨਾ, ਇਹ ਸਿੰਗਲਾ ਸਾਹਿਬ ਬੈਠੇ ਨੇ, ਕਿਉਂਕਿ ਇਹਨਾਂ ਦੇ ਹਲਕੇ ਦਾ, ਵਿਧਾਨ ਸਭਾ ਹਲਕੇ ਦਾ ਪਿੰਡ ਸੀਗਾ ਉਹ, ਜਿੱਥੇ ਨੂੰ ਉਹ ਜਿਹੜਾ ਸ਼ਹੀਦ ਬਿਲੋਂਗ ਕਰਦਾ ਸੀਗਾ। ਸੋ ਆਹ ਤਾਂ ਇਹਨਾਂ ਦੀ ਭ੍ਰਸ਼ਟਾਚਾਰ ਵਿਰੋਧੀ ਮੁਹਿੰਮ ਆ। ਮੰਤਰੀ ਅਖੇ ਬਰਖਾਸਤ ਕਰਤਾ, ਐਕਸ਼ਨ ਮੈਂ ਲੈ ਰਿਹਾ ਹਾਂ ਤੇ ਗੰਭੀਰਤਾ ਨਾਲ ਐਕਸ਼ਨ ਲੈ ਰਿਹਾ, ਦੱਸੋ ਮੈਨੂੰ ਗੰਭੀਰਤਾ ਕਿੱਥੇ ਆ?
ਇਹਨਾਂ ਨੇ ਬੇਵਕੂਫ ਬਣਾਇਆ। ਮੈਂ ਤੁਹਾਨੂੰ ਕਾਰਨ ਦੱਸਦਾ ਕੀ ਹੈ। 2000 ਇਹ ਜਦੋਂ ਭਗਵੰਤ ਮਾਨ ਨੇ ਮੁੱਖ ਮੰਤਰੀ ਦੀ ਸਹੁੰ ਚੁੱਕ ਲਈ ਤਾਂ ਉਸ ਵੇਲੇ ਇਹ ਸਿਟਿੰਗ ਐਮਪੀ ਸੀਗਾ ਸੰਗਰੂਰ ਤੋਂ, ਪਾਰਟੀ ਦਾ ਇਕਲੌਤਾ ਐਮਪੀ। ਉਹ ਇਹਨੇ ਰਿਜ਼ਾਈਨ ਦਿੱਤਾ ਤੇ ਮੁੱਖ ਮੰਤਰੀ ਬਣ ਗਿਆ। ਹੁਣ ਉੱਥੇ ਉਪ ਚੋਣ ਹੋਣੀ ਸੀਗੀ 6 ਮਹੀਨਿਆਂ ਦੇ ਵਿੱਚ, ਤੇ ਉਹ ਚੋਣ ਅਨਾਉਂਸ ਹੋਈ ਹੈਗੀ ਜੁਲਾਈ ਦੇ ਵਿੱਚ, ਉਹ ਚੋਣ ਹੋਈ ਆ ਇਸੇ ਸਾਲ 2022 ਦੇ ਵਿੱਚ, ਠੀਕ ਹੈ ਜੀ। ਤੇ ਉਹਦੇ ਵਾਸਤੇ ਇਹਨਾਂ ਨੇ ਇਹ ਡਰਾਮਾ ਰਚਿਆ ਸੀ ਸਾਰਾ। ਮਈ ਦੇ ਐਂਡ ਦੇ ਵਿੱਚ ਉਹਨੂੰ ਟਾਰਗੇਟ ਕੀਤਾ ਇਹਨਾਂ ਨੇ, ਉਹ ਮੰਤਰੀ ਨੂੰ, ਤੇ ਉਹ ਮੰਤਰੀ ਮਈ ਦਾ ਐਂਡ, ਜੂਨ ਸਾਰਾ ਮਹੀਨਾ ਤੇ ਜੁਲਾਈ ਦੇ ਪਹਿਲੇ ਹਫਤੇ ਉਹ ਜ਼ਮਾਨਤ ਤੇ ਬਾਹਰ ਆ ਗਿਆ। ਇਧਰੋਂ ਵੋਟਾਂ ਪੈ ਗਈਆਂ ਸੰਗਰੂਰ ਦੀ ਉਪਚੋਣ ਲਈ, ਜਿੱਥੇ ਸਿਮਰਨਜੀਤ ਸਿੰਘ ਮਾਨ ਹੁਣੀ ਐਮਪੀ ਬਣੇ ਨੇ। ਉਧਰੋਂ ਉਹ ਜ਼ਮਾਨਤ ਤੇ ਬਾਹਰ ਆ ਗਿਆ। ਉਹ ਤੋਂ ਬਾਅਦ ਇਹ ਕੇਸ ਟੋਟਲੀ ਰਫਾ ਦਫਾ ਆ। ਮੈਨੂੰ ਦੱਸ ਦਿਓ ਕੀ ਡਿਵੈਲਪਮੈਂਟ ਹੈ ਇਹਦੇ ਵਿੱਚ? ਉਹ ਬੰਦਾ ਜ਼ਮਾਨਤ ਲੈ ਗਿਆ। ਹੁਣ ਇਹਦੇ ਭਗਵੰਤ ਮਾਨ ਦੇ ਜਿਹੜੇ ਅੰਨੇ ਭਗਤ ਨੇ, ਉਹ ਕਹਿੰਦੇ ਨੇ ਵੀ ਜ਼ਮਾਨਤ ਭਗਵੰਤ ਮਾਨ ਦੇ ਹੱਥ ਨਹੀਂ ਹੈਗੀ, ਉਹ ਕੋਰਟ ਦਾ ਮਾਮਲਾ ਆ, ਵੀ ਕੋਰਟ ਭਗਵੰਤ ਮਾਨ ਨਹੀਂ ਚਲਾਉਂਦਾ। ਭਰਾਵੋ, ਭਗਵੰਤ ਮਾਨ ਕੋਲ ਜਿਹੜੇ ਸਰਕਾਰੀ ਵਕੀਲਾਂ ਦੀ ਫੌਜ ਹੈ ਪੂਰੀ, 150 ਦੇ ਕਰੀਬ ਇਹਦੇ ਕੋਲ ਵਕੀਲ ਨੇ। ਇੱਕ ਮੁੱਖ ਵਕੀਲ ਹੁੰਦਾ ਹੈ, ਜਿਹੜੇ ਤਿੰਨ ਬਦਲ ਚੁੱਕਿਆ ਭਗਵੰਤ ਮਾਨ ਹੁਣ ਤੱਕ। ਉਹਨਾਂ ਨੂੰ ਫੋੜੇ ਤੇ ਲਾਉਣਾ ਜੇ ਸਾਰੇ ਜ਼ਮਾਨਤਾਂ ਹੀ ਲਈ ਜਾਂਦੇ ਨੇ, ਜਦੋਂ ਕੇਸ ਇਹ ਨਕਲੀ ਆ, ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣਾ ਲਿਆ ਹੋਇਆ ਇਹਨਾਂ ਨੇ। ਇਹ ਤਾਂ ਚਲੋ ਆ ਕੁਦਰਤੀ ਵੀਡੀਓ ਮੈਂ ਉਹਦੀ ਫੇਸਬੁੱਕ ਪੇਜ ਤੇ ਜਾ ਕੇ ਮੰਤਰੀ ਦੇ, ਸਾਬਕਾ ਮੰਤਰੀ ਦੇ ਵੇਖ ਲਈ ਵੀ ਭਗਵੰਤ ਮਾਨ ਦੇ ਨਾਲ ਤੁਰਿਆ ਫਿਰਦਾ ਉਹ। ਪਰ ਇਸ ਤੋਂ ਪਹਿਲਾਂ ਹੀ ਜਦੋਂ ਉਹ ਜ਼ਮਾਨਤ ਤੇ ਬਾਹਰ ਆਇਆ, ਪਾਰਟੀ ਦੇ ਸਾਰੇ ਪ੍ਰੋਗਰਾਮਾਂ 'ਚ ਐਨ ਪੂਰੀ ਸ਼ਿਰਕਤ ਕਰ ਰਿਹਾ ਸੀਗਾ। ਤੇ ਕਿੱਥੇ ਗਈ ਉਹ ਗੰਭੀਰਤਾ? ਹਿੰਦੀ 'ਚ ਭਗਵੰਤ ਮਾਨ ਨੇ ਉਹ ਭਾਸ਼ਣ ਦਿੱਤਾ ਆ ਜਿਹੜਾ ਸ਼ੁਰੂ 'ਚ ਮੈਂ ਚਲਾਇਆ, ਉਹ ਇਸ ਕਰਕੇ ਵੀ ਸਾਰੇ ਇੰਡੀਆ ਨੂੰ ਦੱਸਣਾ ਹੈਗਾ ਵੀ ਅਸੀਂ anti-corruption ਕਿੱਡਾ ਕੁ ਵੱਡਾ ਸਾਡੇ, ਅਸੀਂ ਕੱਟੜ, ਅਸੀਂ ਇਮਾਨਦਾਰ ਹੈਗੇ ਆ। ਕਿ ਪੰਜਾਬੀ 'ਚ ਬੋਲਦਾ ਤੇ ਸਿਰਫ ਪੰਜਾਬ 'ਚ ਰਹਿ ਜਾਣਾ ਸੀਗਾ ਉਹ। ਹੁਣ ਪੁੱਛੋ ਇਹਨਾਂ ਨੂੰ, ਇਹਦੇ ਜਿਹੜੀ ਸੋਸ਼ਲ ਮੀਡੀਆ ਤੇ ਅੰਨੇ ਭਗਤ ਤੁਰੇ ਫਿਰਦੇ ਨੇ, ਜਵਾਬ ਦੇਣ ਵੀ ਆਹ ਮੰਤਰੀ ਜ਼ਮਾਨਤ ਤਾਂ ਚਲੋ ਕੋਰਟ ਨੇ ਦੇਤੀ, ਜਿਹੜੀ ਕਿ ਭਗਵੰਤ ਮਾਨ ਦੇ ਵਕੀਲਾਂ ਤੋਂ ਨਹੀਂ ਰੁਕੀ, ਪਰ ਨਾਲ ਕਾਹਤੇ ਲਈ ਫਿਰਦੇ ਨੇ ਇਹਨੂੰ? ਕੀ ਇਹਦੇ ਕੇਸ ਦੀ, ਕਰਪਸ਼ਨ ਵਾਲੇ ਕੇਸ ਦੀ ਕੀ ਅਪਡੇਟ ਹੈ ਇਹਦੀ, ਕਿੰਨੀਆਂ ਕੁ ਤਰੀਕਾਂ ਪਈਆਂ ਇਹਦੀਆਂ? ਸੋ ਇਹ ਸਾਰਾ ਸੈਟਅਪ ਸੀਗਾ, ਡਰਾਮਾ ਸੀਗਾ ਇਹ ਸਿਰਫ ਸੰਗਰੂਰ ਚੋਣ ਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਨੂੰ ਇੰਪ੍ਰੈਸ ਕਰਨ ਦੇ ਬਾਰੇ, ਤੇ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਗਿਆ। ਤੇ ਹੋਰ ਵੀ ਬਹੁਤ ਸਾਰੇ ਮਸਲੇ ਨੇ ਐਵੇਂ ਘੱਟਾ ਪਾ ਰਹੇ ਨੇ। ਕੋਈ ਇਹ ਕੱਟੜ ਇਮਾਨਦਾਰ ਨਹੀਂ ਗੇ, ਇਹ ਕੱਟੜ ਪਖੰਡੀ ਤੇ ਛੋਟੇ-ਮੋਟੇ ਬੇਈਮਾਨੀਆਂ ਤਾਂ ਇਹਨਾਂ ਦੀਆਂ ਹੋ ਗਈਆਂ ਨੇ। 5 ਸਾਲਾਂ ਦੇ ਵਿੱਚ ਇਹਨਾਂ ਨੇ ਬਰਾਬਰ, ਇਹ ਬਾਦਲ ਕੈਪਟਨ ਉਹਨਾਂ ਦੇ ਬਰਾਬਰ ਬੇਈਮਾਨ ਜਿਹੜੀ ਕਰਨ ਦੇ ਤਰੀਕੇ ਨੇ ਉਹ ਸਿੱਖ ਲੈਣੇ ਨੇ। ਜੇ ਕਿਤੇ ਗਲਤੀ ਨਾਲ ਦੂਜੀ ਟਰਮ ਆ ਗਈ ਤੇ ਪੂਰੇ ਆਹੂ ਲਾਹੁਣਗੇ ਇਹ ਪੰਜਾਬ ਦੇ, ਕਿਉਂਕਿ ਇਹਨਾਂ ਨੂੰ ਪਤਾ ਵੀ ਤੀਜੀ ਟਰਮ ਫਿਰ ਨਹੀਂ ਆਉਣੀ। ਧੰਨਵਾਦ ਦੋਸਤੋ।